ਅਨਵਰ ਭਸੌੜ ਜੀ ਨੂੰ ਬੱਕ ਬੋਰਡ ਪੰਜਾਬ ਦੇ ਮੈਂਬਰ ਬਣਨ ਤੇ ਸੰਗਰੂਰ ਮਸਜਿਦ ਵਿੱਚ ਬੁਲਾ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਅਤੇ ਇਸ ਮੌਕੇ ਅਨਵਰ ਭਸੌੜ ਜੀ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਵੀ ਮੁਸਲਿਮ ਭਾਈਚਾਰੇ ਦੇ ਮਸਲੇ ਕਾਫੀ ਲੰਬੇ ਸਮੇਂ ਤੋਂ ਲਟਕਦੇ ਆ ਰਹੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ।
ਹੋਗੀ, ਕਿਸ ਤਰ੍ਹਾਂ ਉਹਨਾਂ ਦਾ ਤੁਸੀਂ ਕੰਮ ਕਰੋਗੇ?
ਪਹਿਲਾਂ ਤਾਂ ਮੈਂ ਸਫੀ ਮੁਹੰਮਦ ਜੀਆਂ ਦਾ ਔਰ ਸਮੁੱਚੀ ਜਿਹੜੀ ਸਾਡੀ ਟੀਮ ਆ ਸੰਗਰੂਰ ਦੀ, ਮਦਰਸਾ ਇੱਥੇ ਮਸਜਿਦ ਦੀ ਜਿਹੜੀ ਕਮੇਟੀ ਆ, ਪ੍ਰਧਾਨ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਮੈਨੂੰ ਉਰੇ ਬੁਲਾ ਕੇ ਮਾਣ ਬਖਸ਼ਿਆ ਔਰ ਮੈਨੂੰ ਵਕਫ ਬੋਰਡ ਦਾ ਮੈਂਬਰ ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ। ਪਹਿਲੀ ਵਾਰੀ ਮੈਂ ਧੂਰੀ ਹਲਕੇ ਤੋਂ ਮੈਂਬਰ ਲੱਗਿਆ। ਉੱਨੀ ਸੌ ਪਚਵੰਜਾ ਤੋਂ ਲਾ ਕੇ ਬੋਰਡ ਬਣਿਆ ਹੋਇਆ, ਪਹਿਲੀ ਦਫਾ ਮੈਨੂੰ ਮੌਕਾ ਮਿਲਿਆ ਧੂਰੀ ਹਲਕੇ ਨੂੰ ਖਾਸ ਕਰਕੇ ਨੁਮਾਇੰਦਗੀ ਕਰਨ ਦਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਮੁੱਖ ਮੰਤਰੀ ਸਾਹਿਬ ਵੱਲੋਂ, ਸੀ ਐਮ ਸਾਹਿਬ ਵੱਲੋਂ ਹਦਾਇਤਾਂ ਹੋਣਗੀਆਂ, ਉਹ 'ਤੇ ਜੋ ਵੀ ਸਾਡੇ ਮੁਸਲਿਮ ਕਮਿਊਨਿਟੀ ਦੇ ਮਸਲੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ, ਜੋ ਪਿਛਲੀਆਂ ਸਰਕਾਰਾਂ ਨੇ ਨਹੀਂ ਕਰੇ, ਉਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸੋਲਵ ਕਰਾਂਗੇ, ਕਿਉਂਕਿ ਬੜੇ ਸਾਡੇ ਗੰਭੀਰ ਮਸਲੇ ਨੇ ਕੌਮ ਦੇ, ਜਿਨ੍ਹਾਂ 'ਤੇ ਬਿਲਕੁਲ ਹੀ ਕੰਮ ਨਹੀਂ ਕੀਤਾ ਗਿਆ ਅੱਜ ਤੱਕ।
ਵਕਫ ਬੋਰਡ ਦੀਆਂ ਕਾਫੀ ਜਗ੍ਹਾਵਾਂ ਨੇ, ਤੁਸੀਂ ਉਹਨੂੰ ਕਿਸ ਤਰ੍ਹਾਂ ਯੂਟੀਲਾਈਜ਼ ਕਰਨਾ ਚਾਹੋਗੇ, ਕਈ ਪਈਆਂ ਨੇ, ਕੰਮ ਆ ਸਕਣ ਲੋਕਾਂ ਨੂੰ?
ਪੰਜਾਬ ਦੇ ਵਿੱਚ ਪੱਚੀ ਹਜ਼ਾਰ ਪ੍ਰਾਪਰਟੀਆਂ ਨੇ ਜਿਹੜੀਆਂ ਵਕਫ ਬੋਰਡ ਦੀਆਂ ਨੇ, ਅਤੇ ਕਾਫੀ ਪ੍ਰਾਪਰਟੀਆਂ ਇਹੀਆਂ ਜਿਹੀਆਂ ਰਹੀਆਂ ਜਿਹੜੀਆਂ ਅਸੀਂ ਸਰਕਾਰਾਂ ਚੁਣਦੇ ਰਹੇ, ਉਹ ਪੋਲੀਟੀਕਲ ਲੋਕਾਂ ਦਾ ਹੀ ਦਬਦਬਾ ਹੋਣ ਕਰਕੇ ਉਹਨਾਂ ਲੋਕਾਂ ਦੀ ਭੇਟ ਚੜ੍ਹ ਗਈਆਂ। ਅਤੇ ਜਿਵੇਂ ਪੰਜਾਬ ਸਰਕਾਰ ਨੇ ਉਪਰਾਲਾ ਕਰਿਆ ਪਿਛਲੇ ਦਿਨਾਂ ਦੇ ਵਿੱਚ, ਜਿੰਨੀਆਂ ਵੀ ਸਾਡੀਆਂ ਸਿਆਮਲਟ ਜ਼ਮੀਨਾਂ ਸੀਗੀਆਂ, ਉਹ ਵੀ ਸਰਕਾਰ ਨੇ ਛੁਡਾਉਣ ਦੀ ਕੋਸ਼ਿਸ਼ ਕਰੀ ਆ। ਜਿਹੜੇ ਅਨਲੀਗਲ ਜਿੰਨੇ ਵੀ ਕਬਜ਼ੇ ਨੇ ਜਾਂ ਜਿਨ੍ਹਾਂ ਨੇ ਪੱਟੇ ਗਲਤ ਕੀਤੇ ਹੋਏ ਆ, ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਰੱਦ ਕਰਕੇ ਜੋ ਯੋਗ ਲੋਕ ਨੇ ਉਹਨਾਂ ਨੂੰ ਦਿੱਤੇ ਜਾਣ ਔਰ ਕੌਮ ਲਈ ਕੰਮ ਕੀਤਾ ਜਾਵੇ। ਜਿਹੜੇ ਵੈਸੇ ਹੀ ਲੁਟਾਇਆ ਜਾ ਰਿਹਾ ਪੈਸਾ ਸਾਡਾ, ਉਹ 'ਤੇ ਕੰਮ ਕਰਾਂਗੇ, ਕਿਉਂਕਿ ਸਾਡੀ ਕਮਿਊਨਿਟੀ ਪਹਿਲਾਂ ਹੀ ਪਸੜੀ ਹੋਈ ਆ ਪੰਜਾਬ ਦੇ ਵਿੱਚ, ਬੜਾ ਸੰਤਾਪ ਹੋ ਗਿਆ ਲੋਕਾਂ ਨੇ, ਅਤੇ ਆਉਣ ਵਾਲੇ ਦਿਨਾਂ ਵਿੱਚ ਇਹ 'ਤੇ ਕੰਮ ਕੀਤਾ ਜਾਊਗਾ ਵੱਡੇ ਪੱਧਰ 'ਤੇ।
ਅ, ਸਫੀ ਜੀ, ਕੀ ਕਹੋਗੇ, ਅਨਵਰ ਭਸੌੜ ਜੀ ਅ, ਸੰਗਰੂਰ ਆਏ ਨੇ ਵਕਫ ਬੋਰਡ ਦੇ ਮੈਂਬਰ ਬਣ ਕੇ, ਕਿਸ ਤਰ੍ਹਾਂ ਦੀ ਮੰਗਾਂ ਰੱਖੋਗੇ?
ਦੇਖੋ, ਪਹਿਲਾਂ ਤਾਂ ਜੀ ਅਸੀਂ ਡਾਕਟਰ ਅਨਵਰ ਭਸੌੜ ਜੀ ਦਾ ਮੈਂਬਰ ਪੰਜਾਬ ਵਕਫ ਬੋਰਡ ਇੱਥੇ ਪਹੁੰਚਣ 'ਤੇ ਉਹਨਾਂ ਨੂੰ ਜੀ ਆਇਆਂ ਕਰਦੇ ਹਾਂ, ਇਸਤਕਬਾਲ ਕਹਿੰਦੇ ਹਾਂ ਜੀ ਆਪਣੇ ਸਮੂਹ ਮੁਸਲਿਮ ਭਾਈਚਾਰੇ ਸੰਗਰੂਰ ਵੱਲੋਂ। ਔਰ ਦੂਜਾ ਜਿਹੜਾ ਇੱਥੋਂ ਦੇ ਜਿਹੜੇ ਮੇਨ ਜਿਹੜੇ ਮੁੱਦੇ ਨੇ, ਜੇ ਆਪਾਂ ਗੱਲ ਕਰੀਏ ਕਬਰਸਤਾਨ ਦੀ ਜਾਂ ਕੁਛ ਇਹੋ ਜਿਹੀਆਂ ਜਗ੍ਹਾ ਨੇ ਜਿੱਥੇ ਕਿ ਪੋਲੀਟੀਕਲ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ ਪ੍ਰੈਸ਼ਰ ਦੇ ਵਿੱਚ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਦੇ, ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਜਾਂ ਉਹਨਾਂ ਦੇ ਪੱਟੇ ਰੱਦ ਕਰਕੇ ਉਹਨਾਂ ਦੇ ਮਤੇ ਪਾ ਕੇ, ਜਿਸ ਤਰ੍ਹਾਂ ਸੀ ਐਮ ਸਾਹਿਬ ਨੇ ਕਿਹਾ ਹੋਇਆ ਕਿ ਕੋਈ ਮੁਹੱਲਾ ਕਲੀਨਿਕ ਖੁੱਲ੍ਹੇ, ਜਾਂ ਡਾਕਟਰ ਸਾਹਿਬ ਨੇ ਇੱਕ ਬਹੁਤ ਵਧੀਆ ਅੰਦਰ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਕਿ ਮੁਸਲਿਮ ਜਿਹੜੇ ਸਕੂਲ ਨੇ ਉਹਨਾਂ ਦੇ ਜਿਹੜੇ ਸਾਡੀ ਕੌਮ ਪਛੜੀ ਹੋਈ ਹੈ, ਉਹਨਾਂ ਨੂੰ ਜਿਹੜੇ ਬੱਚਿਆਂ ਦੀ ਉਹਨਾਂ ਦੀ ਵਧੀਆ ਮਤਲਬ ਕਿ ਤਾਲੀਮ ਹਾਸਲ ਕਰ ਸਕਣ।